ਜਬ ਕਿਲੇ ਮੈਂ ਜਾ ਉਤਰੀ ਥੀ ਸਤਿਗੁਰ ਕੀ ਸਵਾਰੀ, ਵਾਹਿਗੁਰੂ ਕੀ ਫਤਿਹ ਦਲੇਰੋਂ ਨੇ ਪੁਕਾਰੀ। ਜਦੋਂ ਸੱਚੇ ਪਾਤਸ਼ਾਹ ਚਮਕੌਰ ਗੜ੍ਹੀ 'ਚ ਉਤਰੇ, ਜਬ ਕਿਲੇ ਮੈਂ ਜਾ ਉਤਰੀ ਥੀ ਸਤਿਗੁਰ ਕੀ ਸਵਾਰੀ, ਸਵਾਰੀ ਮਤਲਬ ਮਹਾਰਾਜ ਦਾ ਘੋੜਾ ਜਦੋਂ ਗੜ੍ਹੀ 'ਚ ਉਤਰ ਗਿਆ, ਪਾਤਸ਼ਾਹ ਉੱਪਰਲੀ ਮੰਜ਼ਲ ਤੇ ਚਲੇ ਗਏ ਗੜ੍ਹੀ 'ਚ, ਨਾਲ ਸਿੰਘ ਵੀ ਚੜ੍ਹ ਗਏ ਤੇ ਜਾ ਕੇ ਪਾਤਸ਼ਾਹ ਨੇ ਪੂਰਾ ਏਰੀਆ ਚਾਰੇ ਪਾਸੇ ਨਜ਼ਰ ਮਾਰ ਕੇ ਫਿਰ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਵਾਹਿਗੁਰੂ ਕੀ ਫਤਿਹ ਦਲੇਰੋਂ ਨੇ ਪੁਕਾਰੀ। ਦਲੇਰਾਂ ਨੇ ਫਿਰ ਉੱਥੇ ਅਕਾਲ ਅਕਾਲ ਜਕਾਰੇ ਗਜਾਏ ਤੇ ਫਤਿਹ ਗਜਾਏ। ਬਹੁ ਹਮ ਹਮਾ ਸ਼ੇਰੋਂ ਕਾ ਬੋ ਆਵਾਜ਼ ਥੀ ਭਾਰੀ, ਥਰਾ ਗਿਆ ਚਮਕੌਰ ਹੁਆ ਜਲਜਲਾ ਤਾਰੀ। ਬੋ ਹਮ ਹਮਾ ਸ਼ੇਰੋਂ ਕਾ, ਇੱਕ ਸ਼ੇਰ ਜੰਗਲ ਚ ਆ ਜੇ ਨਾ, ਜਿੱਥੇ ਮਿਰਗ ਮੁਰਗ ਜੇ ਦੌੜ ਜਾਂਦੇ ਆ, ਉੱਥੇ ਉਹਦੀ ਦਹਾੜ ਸੁਣ ਕੇ ਰੁੱਖਾਂ ਬਿਰਖਾਂ ਤੋਂ ਪੰਛੀ ਵੀ ਉੱਡ ਜਾਂਦੇ ਨੇ। ਤੇ ਜਿੱਥੇ ਫੌਜ ਹੀ ਸ਼ੇਰਾਂ ਦੀ ਆ ਗਈ, ਉੱਥੇ ਕੀ ਮੌਕਾ ਬਣਿਆ ਹੋਵੇਗਾ ਇਹ ਦੇਖੋ। ਜਿੱਥੇ ਸਾਰੇ ਹੀ ਇੱਕ ਸੇ ਬੜ੍ਹਕਰ ਏਕ ਨੇ, ਦਇਆ ਸਿੰਘ, ਹਿੰਮਤ ਸਿੰਘ, ਮਾਨ ਸਿੰਘ ਵਰਗੇ ਜੰਗੀ ਜਰਨੈਲ, ਅਜੀਤ ਸਿੰਘ ਵਰਗੇ ਸ਼ਾਹੀ ਸਰਦਾਰ, ਜਿੱਥੇ ਫੌਜ ਹੀ ਸ਼ੇਰਾਂ ਦੀ ਆ ਗਈ, ਕਿਹੋ ਜਿਹਾ ਨਜ਼ਾਰਾ ਹੋਵੇਗਾ ਸਾਧ ਸੰਗਤ। ਕਹਿੰਦੇ ਉਹ ਹਮ ਹਮਾ ਸ਼ੇਰੋਂ ਕਾ ਹੁਆ ਜਲਜਲਾ ਭਾ। ਤੇ ਜਦੋਂ ਅਕਾਲ ਅਕਾਲ ਗਜਾਈ ਨਾ, ਕਹਿੰਦੇ ਇੱਕ ਵਾਰੀ ਗੜ੍ਹੀ ਕੰਬ ਗਈ, ਥਰਰਾ ਗਿਆ ਚਮਕੌਰ, ਪੂਰਾ ਚਮਕੌਰ ਦਾ ਇਲਾਕਾ ਹੀ ਕੰਬ ਗਿਆ। ਹੁਆ ਜਲਜਲਾ ਤਾਰੀ, ਤੇ ਜਲਜਲਾ ਹੁੰਦਾ ਕਹਿੰਦੇ ਭੁਚਾਲ, ਜਿਵੇਂ ਭੁਚਾਲ ਆਉਂਦਾ ਨਾ, ਹਿੱਲ ਜਾਂਦਾ ਸਭ ਕੁਝ, ਘਰ-ਬਾਰ ਛੱਡ ਕੇ ਮੈਦਾਨ 'ਚ ਭੱਜਣ ਲੱਗ ਜਾਂਦੇ ਵੀ ਬਾਹਰ ਨਿਕਲ ਜਾਓ ਤੇ ਵਿੱਚੇ ਹੀ ਨਾ ਦੱਬੇ ਜਾਈਏ। ਕਹਿੰਦੇ ਇਉਂ ਇੱਕ ਵਾਰੀ ਚਮਕੌਰ ਦੀ ਜਗ੍ਹਾ ਕੰਬ ਗਈ ਸੀ। ਸ਼ਕਤੇ ਮੈਂ ਖੁਦਾਈ ਥੀ ਤੋ ਹੈਰਤ ਮੇਂ ਜਹਾਂ ਥਾ, ਨਾਰਾ ਸੇ ਹੁਆ ਚਰਖ ਭੀ ਸਾਕਨ ਜੈ ਘੁਮਾ ਥਾ। ਸ਼ਕਤੇ ਮੈਂ ਖੁਦਾਈ ਥੀ, ਸ਼ਕਤਾ ਹੁੰਦਾ ਸਨਾਟਾ, ਚੁੱਪ ਸ਼ਾਹ। ਕਹਿੰਦੇ ਇਲਾਕੇ 'ਚ ਨਾ ਜਿਵੇਂ ਕਰਫਿਊ ਲੱਗਿਆ ਹੁੰਦਾ, ਐਮਰਜੈਂਸੀ, ਏਦਾਂ ਸਾਰਾ ਇਲਾਕਾ ਚਮਕੌਰ ਸਾਹਿਬ ਦਾ ਉਹ ਸਨਾਟਾ ਛਾ। ਚਲੋ ਪਾਸੇ ਵਿਸ਼ਰਾਮ। ਕਹਿੰਦੇ ਸਨਾਟਾ ਛਾ ਗਿਆ ਚਮਕੌਰ ਸਾਹਿਬ ਦੇ ਆਸੇ ਪਾਸੇ। ਸ਼ਕਤੇ ਮੈਂ ਖੁਦਾਈ ਥੀ ਤੋ ਹੈਰਤ ਮੈਂ ਜਹਾਂ ਥਾ। ਤੇ ਦੁਨੀਆ ਹੈਰਾਨੀ ਚ ਸੀ ਵੀ ਅੱਜ ਪਤਾ ਨਹੀਂ ਕੀ ਬਣੇਗਾ, ਅੱਜ ਕਲਗੀਧਰ ਦੇ ਮਗਰ ਫੌਜ ਚੜ੍ਹੀ ਆ, ਬਸ ਹੁਣ ਰੱਬ ਹੀ ਰਾਖਾ ਸਾਰਿਆਂ ਦਾ। ਸਾਰੀ ਦੁਨੀਆ ਹੈਰਤ ਹੈਰਾਨੀ ਦੇ ਵਿੱਚ ਸੀ। ਨਾਰਾ ਸੇ ਹੁਆ ਚਰਖ ਭੀ ਸਾਕਨ ਜੇ ਗੁਮਾ ਥਾ। ਕਹਿੰਦੇ ਨਾ ਜਦੋਂ ਅਕਾਲ ਅਕਾਲ ਦਾ ਨਾਰਾ ਗਜਾਇਆ, ਕਹਿੰਦੇ ਅਸਮਾਨ ਵੀ ਗੂੰਜ ਉੱਠੇ।
ਸਾਕਨ ਜੇ ਗੁਮਾਨ ਥਾ। ਤੇ ਇਸੇ ਤਰ੍ਹਾਂ ਜਿਹੜਾ ਸਿੰਘਾਂ ਦਾ ਸੁਭਾਅ, ਚੜ੍ਹਦੀ ਕਲਾ ਦੀ ਜੈਕਾਰ ਦੀ ਧੁਨੀ, ਇੱਥੇ ਫਿਰ ਖਾਲਸੇ ਨੇ ਆ ਕੇ ਅਕਾਲ ਅਕਾਲ ਕਰਕੇ ਵਸਾਈ। ਖੇਮੇ ਕੀਏ ਉਸਤਾਦ ਬੂਹੀ ਉੱਠ ਕੇ ਕਿਸੀ ਨੇ, ਖੋਲੀ ਕਮਰ ਆਰਾਮ ਕੋ ਹਰ ਏਕ ਜ਼ਰੀ ਨੇ। ਰਹਿਰਾਸ ਕਾ ਦੀਵਾਨ ਸਜਾਇਆ ਗੁਰੂ ਜੀ ਨੇ, ਮਿਲ ਜੁਲ ਕੇ ਸ਼ਰੇ ਸ਼ਾਮ ਭਜਨ ਗਾਏ ਸਭੀ ਨੇ। ਲਓ ਜੀ, ਆਸਾ ਦੀ ਵਾਰ ਤਾਂ ਲਾਈ ਸਰਸਾ ਨਦੀ ਤੇ, ਤੇ ਹੁਣ ਰਹਿਰਾਸ ਕਰਨੀ ਆ ਆਪਾਂ ਚਮਕੌਰ ਗੜ੍ਹੀ 'ਚ। ਖੇਮੇ ਕੀਏ ਉਸਤਾਦ ਵਹੀ ਉੱਠ ਕੇ ਕਿਸੇ ਨੇ। ਖੇਮੇ ਹੁੰਦਾ ਬਈ ਨਾ ਕਮਰ ਕਸੇ ਖੋਲ ਕੇ ਹਜੂਰੀਏ ਚਾਦਰਾਂ ਲਾ ਕੇ ਜਿੱਥੇ ਪਾਤਸ਼ਾਹ ਨੇ ਆਸਣ ਲਾਉਣਾ ਸੀ, ਐਨ ਉਹਦਾ ਖੇਮਾ ਜਿਹਾ ਬਣਾਤਾ ਪਾਤਸ਼ਾਹ ਦੇ ਤਖਤ ਵਾਲੀ ਜਗ੍ਹਾ। ਗੜ੍ਹੀ ਦੇ ਉੱਪਰਲੇ ਬੁਰਜ ਤੇ ਕਲਗੀਧਰ ਸਿੰਘ ਸਾਹਿਬ ਦਾ ਸਿੰਘਾਂ ਨੇ ਨਾ ਆਸਣ ਤਿਆਰ ਕਰਤਾ। ਕਮਰ ਕਸੇ ਦੀਆਂ ਚਾਦਰਾਂ ਜੋ ਵੀ ਕਿਸੇ ਕੋਲ ਸੀ ਲਾ ਕੇ ਸਾਹਿਬ ਦਾ ਦਰਬਾਰ ਬਣਾਤਾ। ਖੋਲੀ ਕਮਰ ਆਰਾਮ ਕੋ ਹਰ ਏਕ ਜ਼ਰੀ ਨੇ, ਤੇ ਹਰ ਇੱਕ ਸ਼ੇਰ ਦਿਲ ਮਰਦ ਸੂਰਮੇ ਨੇ ਉੱਥੇ ਫਿਰ ਦਸ ਮਿੰਟ ਆਪਣੀ ਕਮਰ ਖੋਲੀ ਵੀ ਕਮਰ ਕੱਸ ਕੇ ਹੁਣ ਕੱਲ ਦੀ ਜੰਗ ਚ ਉਤਰਾਂਗੇ। ਰਹਿਰਾਸ ਦਾ ਵੇਲਾ ਹੋ ਗਿਆ, ਕਮਰ ਕਸੇ ਦੁਬਾਰੇ ਕੱਸ ਲਏ ਜਵਾਨਾਂ ਨੇ ਖੋਲ ਕੇ, ਸ਼ਸਤਰ ਬਸਤਰ ਜਿਹੜਾ ਕੋਈ ਵਿੰਗਾ ਟੇਢਾ ਹੋਇਆ ਸੀ ਉਹ ਵੀ ਸਾਰੇ ਸੁੱਧ ਕਰ ਲਏ। ਰਹਿਰਾਸ ਕਾ ਦੀਵਾਨ ਸਜਾਇਆ ਗੁਰੂ ਜੀ ਨੇ, ਮਿਲ ਜੁਲ ਕੇ ਸ਼ਰੇ ਸ਼ਾਮ ਭਜਨ ਗਾਏ ਸਭੀ ਨੇ। ਹੁਣ ਰਹਿਰਾਸ ਦਾ ਵੇਲਾ ਹੋ ਗਿਆ, ਇੰਨੇ ਨੂੰ ਚਮਕੌਰ ਗੜ੍ਹੀ ਚ ਪੜਾਅ ਵੀ ਹੋ ਗਿਆ। ਫਿਰ ਸ਼ਲੋਕ ਮਹੱਲਾ ਪਹਿਲਾ। ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਮਹੱਲਾ ਪਹਿਲਾ। ਆਪੇ ਪੱਟੀ ਕਲਮ ਆਪ ਉੱਪਰ ਲਿਖ ਭੇਤੂ, ਏਕੋ ਕਹੀਆ ਨਾਨਕਾ ਦੂਜਾ ਕਾਹੇ ਕੋ। ਦੂਜਾ ਕਾਹੇ ਸਿਮਰੀਐ ਜੰਮੈ ਤਾਂ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ। ਅੱਗੇ ਹਰ ਜੁਗ ਜੁਗ ਰਹਿਰਾਸ ਆਰੰਭ ਹੋ ਗਈ। ਰਹਿਰਾਸ ਕਾ ਦੀਵਾਨ ਸਜਾਇਆ ਗੁਰੂ ਜੀ ਨੇ। ਸਾਧ ਸੰਗਤ ਜੀ, ਬਸ ਆਹ ਗੱਲਾਂ ਸਿੱਖਣ ਵਾਲੀਆਂ ਨੇ ਇਤਿਹਾਸ 'ਚ। ਜ਼ਿੰਦਗੀ 'ਚ ਕੈਸਾ ਵੀ ਸਮਾਂ ਹੋਵੇ, ਸਿਚੁਏਸ਼ਨ ਪੋਜੀਸ਼ਨ ਕਿੱਦਾਂ ਦੀ ਵੀ ਹੋਵੇ, ਪਰ ਪਾਤਸ਼ਾਹ ਕਹਿੰਦੇ ਸਿੱਖ ਆਪਣਾ ਨਿਤਨੇਮ ਸਾਂਭੀ ਰੱਖੇ, ਅਕਾਲ ਉਹਦੀ ਰੱਖਿਆ ਕਰਦਾ। ਹੁਣ ਗੜ੍ਹੀ ਜਾ ਕੇ ਸੰਧਿਆ ਦਾ ਸੋਦਰ ਦਾ ਦੀਵਾਨ ਚੌਂਕੀ ਸੋਦਰ ਦੀ ਪਾਤਸ਼ਾਹ ਨੇ ਸਜਾਈ ਹੈ। ਮਿਲ ਜੁਲ ਕੇ ਸ਼ਰੇ ਸ਼ਾਮ ਭਜਨ ਗਾਏ ਸਭੀ ਨੇ। ਤੇ ਫਿਰ ਉੱਥੇ ਸਿੰਘਾਂ ਨੇ ਵੀ ਚੌਂਕੜੇ ਲਾ ਲਏ, ਕੁਝ ਕੁ ਆਪਣੀਆਂ ਪੋਜੀਸ਼ਨਾਂ ਤੇ ਹੋ ਗਏ, ਕੋਈ ਤੀਰ ਕਮਾਨ ਕੋਈ ਰਾਈਫਲ ਵਾਲਾ, ਉਹ ਗੜ੍ਹੀ ਦੇ ਬੁਰਜਾਂ 'ਚ ਆਪੋ ਆਪਣੇ ਪਹਿਰੇ ਤੇ ਹੋ ਗਏ ਤੇ ਦਰਵਾਜ਼ਾ ਬੰਦ ਹੋ ਗਿਆ ਗੜ੍ਹੀ ਦਾ ਤੇ ਰਹਿਰਾਸ ਦਾ ਦਰਬਾਰ ਸਜ ਗਿਆ। ਖਾਣਾ ਕਈ ਵਕਤੋਂ ਸੇ ਮੁਯੱਸਰ ਨਾ ਥਾ ਆਇਆ, ਇਸ ਸ਼ਾਮ ਕੀ ਸ਼ੇਰੋਂ ਨੇ ਕੜਾਕਾ ਹੀ ਉਠਾਇਆ।
ਕਿਹੜੀਆਂ ਸ਼ਾਮਾਂ, ਇੱਥੇ ਤੇ ਕਈ ਮਹੀਨੇ ਹੋ ਗਏ ਸੀ ਖਾਧੇ ਪੀਤੇ ਨੂੰ। ਖਾਣਾ ਕਈ ਵਕਤੋਂ ਸੇ ਮੁਯੱਸਰ ਨੇ ਨਾ ਥਾ ਆਇਆ। ਕਹਿੰਦੇ ਕਿਸੇ ਦੇ ਹੱਥ ਕਿਸੇ ਦੇ ਛਕਣ ਛਕਾਉਣ ਲਈ ਕੁਝ ਖਾਣਾ ਪੀਣਾ ਨਹੀਂ ਮਿਲਿਆ। ਕਈ ਮਹੀਨਿਆਂ ਤੋਂ ਹੀ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਣ ਤੋਂ, ਘੇਰੇ ਤੋਂ ਲੈ ਕੇ, ਤੇ ਰਾਹ 'ਚ ਕਿਹੜਾ ਉੱਥੇ ਕੋਈ ਲੰਗਰ ਲਾਇਆ ਸੀ, ਜੰਗ ਯੁੱਧ ਲੜਦੇ ਹੀ ਪਹੁੰਚ ਗਏ। ਇਸ ਸ਼ਾਮ ਵੀ ਸ਼ੇਰੋਂ ਨੇ ਕੜਾਕਾ ਹੀ ਉਠਾਇਆ। ਧੰਨਾ ਸਿੰਘੋ ਸ਼ਹੀਦੋ, ਤੁਹਾਨੂੰ ਸਦਾ ਹੀ ਨਮਸਕਾਰਾਂ। ਉਹ ਕੈਸਾ ਉਹਨਾਂ ਦਾ ਸਿੰਘਾਂ ਦਾ ਇੱਕ ਦੂਜੇ ਨਾਲ ਪਿਆਰ ਮੁਹੱਬਤ ਹੋਵੇਗਾ, ਇੱਕ ਦੂਜੇ ਲਈ ਅੱਗੇ ਹੋ ਕੇ ਲੜਦੇ ਮਰਦੇ ਨੇ। ਤੇ ਇਹਦੇ ਤੋਂ ਭਾਈ ਅਕਲ ਲੈਣ ਦੀ ਲੋੜ ਆ ਇਤਿਹਾਸ। ਉਹ ਸਿੰਘ ਸੀ ਨਾ ਜਿਹੜੇ, ਉਹ ਟੰਗਾਂ ਨਹੀਂ ਸੀ ਖਿੱਚਦੇ ਇੱਕ ਦੂਜੇ ਦੀਆਂ, ਚਿੱਕੜ ਨਹੀਂ ਸੀ ਸੁੱਟਦੇ ਇੱਕ ਦੂਜੇ ਦੇ, ਉਹਦੇ ਸ਼ਾਨਾਂ ਵਧਾਉਂਦੇ ਸੀ ਸ਼ਾਨਾਂ। ਉਹ ਕਹਿੰਦੇ ਸੀ ਤੂੰ ਰਾਜ ਕਰੀ, ਮੈਂ ਤੇਰੀ ਜਗ੍ਹਾ ਤੇ ਸ਼ਹਾਦਤ ਪਾਊਂਗਾ। ਉਹ ਸਿੰਘ ਸੀ ਜਿਨ੍ਹਾਂ ਦਾ ਇਤਿਹਾਸ ਬਣਿਆ। ਪਾਤਸ਼ਾਹ ਐਡੇ ਮਿਹਰਬਾਨ ਗਰੀਬ ਨਵਾਜ਼, ਕਹਿੰਦੇ ਇਹ ਸ਼ਾਮ ਵੀ ਰਹਿ ਰਸਤਾ ਪੜ੍ਹ ਲਈ, ਪਰ ਕੜਾਕਾ ਹੀ ਉਠਾਇਆ, ਲੰਗਰ ਫਿਰ ਵੀ ਮਸਤ ਹੀ ਰਿਹਾ। ਕੁਛ ਲੇਟ ਗਏ ਖਾਕ ਪੇ ਜੀ ਪੋਸ਼ ਵਿਛਾ ਕਰ, ਪਹਿਰਾ ਲਗੇ ਦੇਨੇ ਕਈ ਤਲਵਾਰ ਉਠਾ ਕਰ। ਜੀ ਪੋਸ਼ ਹੁੰਦੀ ਆ ਘੋੜੇ ਦੀ ਕਾਠੀ, ਤੇ ਉਹ ਵੀ ਸਰਸਾ 'ਚ ਧੋ ਕੇ ਲਿਆਂਦੀ ਆ ਗਿੱਲੀ। ਮੰਮੀ ਕੋਲੇ ਜਾ ਕੇ ਸੌਣਾ ਬਹੁਤ ਔਖਾ ਸੌਖਾ, ਪਰ ਜਦੋਂ ਉੱਤੋਂ ਮੀਂਹ ਪੈਂਦਾ ਹੋਵੇ ਤੇ ਥੱਲਿਓਂ ਗੋਡੇ ਗੋਡੇ ਪਾਣੀ ਹੋਵੇ ਤੇ ਘੋੜੇ ਦੀ ਕਾਠੀ ਵਸਾ ਕੇ ਸੌਣਾ ਭਾਈ, ਉਹ ਨਜ਼ਾਰਾ ਦਲ ਚ ਆ ਕੇ ਪਤਾ ਲੱਗਦਾ। ਇਸ ਕਰਕੇ ਇਹ ਚੀਜ਼ ਵੀ ਐਕਸਪੈਰੀਮੈਂਟ ਕਰਨਾ ਚਾਹੀਦਾ ਜ਼ਿੰਦਗੀ 'ਚ। ਕੁਛ ਲੇਟ ਗਏ ਖਾਕ ਪੇ ਜੀ ਪੋਸ਼ ਵਿਛਾ ਕਰ, ਘੋੜੇ ਦੀ ਕਾਠੀ ਦੇ ਕੰਬਲ ਲਾ ਲਏ, ਵਿਛਾ ਲਏ, ਕਾਠੀ ਦਾ ਹੀ ਸਰਾਣਾ ਲਾ ਲਿਆ ਤੇ ਦਸ ਮਿੰਟ ਮੀਰ ਢਮਕਾ ਵੀ ਲਾ ਲਿਆ ਉਹਨਾਂ ਸਰਦਾਰਾਂ ਨੇ। ਪਹਿਰਾ ਲੱਗੇ ਦੇਣੇ ਕਈ ਤਲਵਾਰ ਉਠਾ ਕਰ, ਤੇ ਕਈ ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ, ਤੁਸੀਂ ਆਰਾਮ ਕਰੋ, ਅਸੀਂ ਖੜੇ ਆ ਪਹਿਰੇ ਤੇ। ਉਹ ਸੀਗੇ ਬਾਬੇ ਮਦਨ ਸਿੰਘ, ਕੋਠਾ ਸਿੰਘ, ਜੀਵਨ ਸਿੰਘ ਵਰਗੇ, ਸੰਗਤ ਸਿੰਘ ਵਰਗੇ ਜੰਗੀ ਜਰਨੈਲ, ਰੰਗਰੇਟੇ ਗੁਰੂ ਕੇ ਬੇਟੇ, ਜਿਹੜੇ ਰਹਿੰਦੇ ਸਦਾ ਲਪੇਟੇ, ਬਾਦਸ਼ਾਹ ਦੀ ਹਿੱਕ ਦੇ ਵਾਲ ਬਣ ਕੇ ਰਹੇ ਨੇ। ਤਾਂ ਹੀ ਇਹ ਰੁਤਬੇ ਮਿਲਦੇ ਆ ਭਾਈ। ਕਹਿੰਦੇ ਅਸੀਂ ਪਹਿਰਾ ਦਿੰਦੇ ਹਾਂ, ਦਰਵਾਜ਼ੇ ਤੇ ਖੜ ਗਏ ਸਾਰੀ ਰਾਤ, ਉਹ ਵੀ ਨਾਲ ਹੀ ਸੀਗੇ, ਪਰ ਕਹਿੰਦੇ ਅਸੀਂ ਪਹਿਰੇ ਤੇ ਆਰਾਮ ਕਰੋ। ਸਭ ਫੌਜ ਬਰਾਜ ਗਈ, ਪਹਿਰਾ ਲੱਗੇ ਦੇਣੇ ਕਈ ਤਲਵਾਰ ਉਠਾ ਕਰ, ਤਲਵਾਰਾਂ ਬੇਮਿਆਨ ਕਰਕੇ ਖੜ ਗਏ।